ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ Dubai creek.
ਮੈਂ ਹੁਣ ਪਹੁੰਚ ਗਿਆ ਜੀ Dubai creek ਤੇ ਹੁਣ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਦੁਬਈ ਫੈਰੀ। ਜੇ ਤੁਸੀਂ ਦੁਬਈ ਫੈਰੀ ਦਾ ਨਜ਼ਾਰਾ ਲੈਣਾ ਚਾਹੁੰਦੇ ਹੋ ਟਰੈਵਲ ਦੇ ਵਿੱਚ, ਤੇ ਇਸ ਦੀ ਟਿਕਟ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਜੇ ਸਿਲਵਰ ਟਿਕਟ ਲਓਗੇ ਤੇ ਇਹਦਾ 140 ਦਿਰਹਮ ਹੈ, ਜੇ ਗੋਲਡ ਟਿਕਟ ਲਓਗੇ ਤੇ 210 ਦਿਰਹਮ ਇਹਦਾ ਪ੍ਰਾਈਜ਼ ਹੈ। ਤੇ ਇਹਦਾ ਨਜ਼ਾਰਾ ਲੈਣ ਵਾਸਤੇ ਇਹਦੇ ਅਲੱਗ-ਅਲੱਗ ਟਿਕਟਾਂ ਦੇ ਪ੍ਰਾਈਜ਼ ਹੈ, ਕਿਉਂਕਿ ਇਹਦੀ ਡਿਸਟੈਂਸ ਦੇ ਹਿਸਾਬ ਤੇ ਟਿਕਟ ਦਾ ਪ੍ਰਾਈਜ਼ ਹੈ ਜੀ। ਤੇ ਇਹਦੇ ਵਿੱਚ ਤੁਸੀਂ ਡਿਨਰ, ਲੰਚ ਹਰ ਇੱਕ ਇੰਜੋਏ ਕਰ ਸਕਦੇ ਹੋ ਦੁਬਈ ਫੈਰੀ। ਹੁਣ ਦੁਬਈ ਫੈਰੀ ਦੀ ਅਸੀਂ ਤੁਹਾਨੂੰ ਟਿਕਟ ਕਾਊਂਟਰ ਤੇ ਲੈ ਕੇ ਆਏ ਹਾਂ। ਸਾਹਮਣੇ ਤੇ ਉਹਦਾ ਟਿਕਟ ਕਾਊਂਟਰ ਹੈ ਜੀ, ਇੱਥੇ ਤੁਸੀਂ ਟਿਕਟ ਲੈ ਸਕਦੇ ਹੋ। ਤੇ ਉਹ ਸਾਹਮਣੇ ਅਲ ਗੁਬੈਬਾ ਮਰੀਨ ਟਰਾਂਸਪੋਰਟ ਸਟੇਸ਼ਨ, ਉਹ ਉਹਦਾ ਐਂਟਰੀ ਗੇਟ ਹੈ, ਉੱਥੋਂ ਤੁਸੀਂ ਉਹਦੇ ਅੰਦਰ ਟਿਕਟ ਲੈ ਕੇ ਐਂਟਰ ਹੋ ਸਕਦੇ ਹੋ।
155.
Also, you know, madam, fresh food.
ਦੋਸਤੋ, ਹੁਣ ਅਸੀਂ ਆ ਗਏ ਹਾਂ ਜੀ ਬੋਟ ਤੇ। ਹੁਣ ਇੱਥੇ ਤੁਸੀਂ ਬੋਟ ਦਾ ਨਜ਼ਾਰਾ ਲੈਣਾ ਵਾ ਤੇ ਤੁਹਾਨੂੰ ਇੱਥੋਂ ਟਿਕਟ ਲੈਣੀ ਪਏਗੀ। ਤੇ ਵੇਖੋ ਇੱਥੇ ਪੰਛੀ, ਵੇਖੋ ਕਿੰਨੇ ਸੋਹਣੇ ਤੁਹਾਨੂੰ ਝਿਲਮਿਲ ਦੇ ਨਜ਼ਾਰੇ ਤੇ ਬੋਟ ਦੇ ਨਜ਼ਾਰੇ।
ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ।
ਇਹ ਸਾਡੇ ਪਿੱਛੇ ਫੈਰੀ ਜਾ ਰਿਹਾ ਜੀ, ਉਹ ਦੇਖੋ ਸਾਹਮਣੇ, ਉੱਥੇ ਤੁਸੀਂ ਟਰੈਵਲ ਕਰ ਸਕਦੇ ਹੋ। ਤੇ ਇਹ ਬੋਟ ਦਾ ਇੱਥੋਂ ਐਂਟਰੀ ਗੇਟ ਹੈ। ਹੁਣ ਅਸੀਂ ਬੈਠ ਗਏ ਹਾਂ ਜੀ ਬੋਟ ਦੇ ਵਿੱਚ ਤੇ ਬੋਟ ਦਾ ਨਜ਼ਾਰਾ ਵੇਖੋ ਤੁਸੀਂ। ਤੇ ਜੋ ਕਿ ਇਹਦੀ ਟਿਕਟ ਹੈ ਜੀ 1 ਦਿਰਹਮ, ਇੱਧਰ ਦਾ 1 ਰੁਪਈਆ। ਤੇ ਹੁਣ ਤੁਸੀਂ ਨਜ਼ਾਰਾ ਵੇਖੋ। ਵੇਖੋ ਕਿੰਨਾ ਸੋਹਣਾ ਨਜ਼ਾਰਾ ਇਹਦਾ, ਬਹੁਤ ਹੀ ਸੋਹਣਾ। ਦੇਖੋ ਹੁਣ ਇਹ ਬੋਟ ਚੱਲ ਪਈ ਹੈ ਤੇ ਵੇਖੋ ਸਾਰੇ ਇਹਦਾ ਨਜ਼ਾਰਾ ਲੈ ਰਹੇ ਆ ਪੂਰਾ। ਵੇਖੋ ਕਿੱਦਾਂ ਬੋਟਾਂ ਚੱਲਦੀਆਂ ਪਈਆਂ ਤੇ ਵੇਖੋ ਇੱਥੇ ਪੰਛੀ ਕਿੱਦਾਂ ਘੁੰਮ ਰਹੇ ਆ ਉੱਤੇ ਆਸਮਾਨ ਦੇ। ਇਹ ਸਾਰਾ ਬਹੁਤ ਸੋਹਣਾ ਨਜ਼ਾਰਾ ਵਾ। ਹੁਣ ਅਸੀਂ ਬਰ ਦੁਬਈ ਤੋਂ ਦੇਰਾ ਦੁਬਈ ਵੱਲ ਜਾ ਰਹੇ ਹਾਂ ਇਹ ਬੋਟ ਤੇ। ਬਹੁਤ ਹੀ ਸੋਹਣਾ ਨਜ਼ਾਰਾ। ਦੇਖੋ ਜੀ ਹੁਣ ਇਹ ਕਿੱਦਾਂ ਚੱਲ ਰਹੀ ਹੈ। ਇੱਥੇ ਬਹੁਤ ਮਜ਼ਾ ਆਉਂਦਾ ਵਾ ਟਰੈਵਲ ਕਰਕੇ। ਉਹ ਸਾਹਮਣੇ ਤੁਹਾਡੇ ਕਰੂਜ਼ ਆ ਰਿਹਾ ਵਾ, ਤੁਸੀਂ ਇਹਦੇ ਤੇ ਵੀ ਡਿਨਰ ਕਰ ਸਕਦੇ ਹੋ, ਇਹਦਾ ਵੀ ਨਜ਼ਾਰਾ ਲੈ ਸਕਦੇ ਹੋ। ਫੈਰੀ ਤੇ ਕਰੂਜ਼ ਦੀ ਟਿਕਟ 'ਚ ਫਰਕ ਹੈ, ਵੱਖਰੀ ਵੱਖਰੀ ਟਿਕਟ the rate ਹੈ ਇਹਦਾ, ਤੇ ਇਹਦਾ ਵੱਖਰਾ ਵੱਖਰਾ ਨਜ਼ਾਰਾ ਹੈ। ਇੱਥੇ ਤੁਸੀਂ ਫੁੱਲ ਇੰਜੋਏ ਕਰ ਸਕਦੇ ਹੋ। ਜ਼ਿੰਦਗੀ ਦੇ ਨਜ਼ਾਰੇ ਲੈਣੇ ਆ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਬਹੁਤ ਹੀ ਸੋਹਣਾ ਤੇ ਜ਼ਿੰਦਗੀ ਦਾ ਇੰਜੋਏ ਤੁਸੀਂ ਇਸ ਜਗ੍ਹਾ ਤੇ ਆਨੰਦ ਮਾਣ, ਮੌਜਾਂ ਤੁਹਾਨੂੰ ਸਭ ਮਿਲੂਗਾ। ਇਹ ਬੋਟ ਹੈ, ਦੇਖੋ ਜੀ, ਇਹ ਲੱਕੜ ਦੀ ਬਣੀ ਹੋਈ ਹੈ। ਦੇਖੋ, ਸਾਹਮਣੇ ਵੀ ਤੁਹਾਡੇ ਖੜੀਆਂ ਹੋਈਆਂ ਨੇ। ਇਹਦੇ ਵਿੱਚ ਇੰਜਨ ਲੱਗਾ ਹੋਇਆ ਹੈ, ਇਹ ਉਹਦੇ ਤੇ ਚੱਲਦੀ ਹੈ। ਇਹ ਦੇਖੋ, ਤੁਹਾਡੇ ਸਾਹਮਣੇ ਕਰੂਜ਼ ਖੜ੍ਹੇ ਹੋਏ ਹੈ, ਬਹੁਤ ਹੀ ਸੋਹਣੇ। ਤੇ ਵੇਖੋ ਪੰਛੀਆਂ ਦਾ ਨਜ਼ਾਰਾ ਵੇਖੋ, ਤੁਹਾਨੂੰ ਬਹੁਤ ਹੀ ਸੋਹਣਾ ਨਜ਼ਾਰਾ ਵਾ। ਆਹ ਦੇਖੋ ਤੁਸੀਂ, ਬਿਲਡਿੰਗਾਂ ਵੇਖੋ ਇੱਥੋਂ ਦੀਆਂ। ਇਹ ਜਿੱਥੇ ਅਸੀਂ ਜਾ ਰਹੇ ਹਾਂ, ਇਹ ਬਹੁਤ ਸੋਹਣਾ ਨਜ਼ਾਰਾ ਵਾ। ਇਹ ਦੇਰਾ ਦੁਬਈ ਦਿਖ ਰਿਹਾ ਤੁਹਾਨੂੰ ਸਾਹਮਣੇ। ਇਹ ਸਾਨੂੰ ਬੋਟ ਤੇ ਜਾਣਾ ਪੈਂਦਾ ਦੇਰਾ ਦੁਬਈ, ਜੇ ਅਸੀਂ ਜਾਣਾ ਵਾ ਤਾਂ। ਤੁਸੀਂ ਬਾਏ ਕਾਰ ਵੀ ਜਾ ਸਕਦੇ ਹੋ, ਪਰ ਜੇ ਬੋਟ ਦਾ ਨਜ਼ਾਰਾ ਲੈਣਾ ਤੇ ਫਿਰ ਤੁਸੀਂ ਬੋਟ ਤੇ ਜਾਣਾ ਵਾ। ਆਹ ਵੇਖੋ ਜੀ, ਹਲਚਲ ਵੇਖੋ ਪੰਛੀਆਂ ਦੀ। ਆਹ ਦੇਖੋ, ਸਾਡੇ ਸਾਹਮਣੇ ਬੋਟ ਇੱਕ ਹੋਰ ਆ ਰਹੀ ਹੈ ਸਾਡੇ ਨਾਲ ਹੀ। ਬਹੁਤ ਹੀ ਸੋਹਣੀ ਨਜ਼ਾਰਾ ਵੇਖੋ ਜੀ। ਤੇ ਸਾਹਮਣੇ ਕਰੂਜ਼ ਖੜ੍ਹੇ ਹੋਏ ਆ ਜੀ। ਇੱਥੋਂ ਜਾਵਾਂਗੇ ਅੱਗੇ।